ਬੇਟੀ ਨੇ ਔਰ ਬੇਟੇ ਨੇ ਇਹ ਸਭ ਕੁਝ ਲਾਈਵ ਦੇਖਿਆ। ਜਦੋਂ ਗੋਲੀ ਚੱਲੀ ਹੈ, ਬੇਟੀ ਮੇਰੀ ਉੱਥੇ ਖੜੀ ਸੀ ਜਿੱਥੇ ਗੋਲੀ ਚਲਾ ਰਿਹਾ ਜੋ ਵੀ ਲੜਕਾ ਸੀ। ਮੇਰੀ ਬੇਟੀ ਕਹਿ ਰਹੀ ਸੀ, "ਮੰਮਾ, ਹੇਮੰਤ ਨੀਚੇ ਡਿੱਗ ਗਿਆ।" ਮੇਰੇ ਬੱਚੇ ਨੇ ਆਪਣੀ ਅੱਖਾਂ ਨਾਲ ਇਹ ਲਾਈਵ ਦੇਖਿਆ, ਉਹ ਸਾਰੀ ਰਾਤ ਨਹੀਂ ਸੁੱਤਾ। ਵੀ ਆ ਘੱਟੋ ਘੱਟ ਬੱਚੇ ਜਿਨ੍ਹਾਂ ਨੇ ਇਹ ਝਗੜਾ ਕੀਤਾ ਏ, ਉਹਨਾਂ ਨੂੰ ਬਾਹਰ ਤੇ ਕੱਢ ਦੇਣ ਸਕੂਲ ਤੋਂ, ਦੇਖ ਤੇ ਲੈਣ, ਸਿਕਿਉਰਿਟੀ ਗਾਰਡ ਕੋਈ ਰੱਖਣ ਜਾਂ ਜਿੱਥੇ ਬੱਚੇ ਖੜੇ ਹੋ ਰਹੇ, ਝੁੰਡ ਬਣ ਰਿਹਾ ਬੱਚਿਆਂ ਦਾ, ਉੱਥੇ ਕੋਈ ਟੀਚਰਸ ਜਾਂ ਕੋਈ ਸਰ ਉੱਥੇ ਖੜਾ ਤੇ ਹੋਵੇ ਵੀ ਬੱਚੇ ਬਾਹਰ ਦੇ ਕਿਉਂ ਇੱਥੇ ਆਣ ਕੇ ਖੜੇ ਹੋਏ ਨੇ।
ਸਾਡੇ ਬੱਚਿਆਂ ਨੇ ਸਾਨੂੰ ਘਰ ਜਾ ਕੇ ਦੱਸਿਆ ਕਿ ਬਹੁਤ ਜ਼ਿਆਦਾ ਲੜਾਈ ਹੋਈ ਆ। ਅਸੀਂ 3-4 ਦਿਨ ਬਾਅਦ ਆਏ ਹਾਂ। ਅਸੀਂ ਕਲੈਰੀਕਲ ਆਫਿਸ ਵਿੱਚ ਗੱਲ ਕੀਤੀ ਹੈ ਕਿ ਇੱਕ ਸਿਕਿਉਰਿਟੀ ਗਾਰਡ ਚਾਹੀਦਾ ਵਾ। ਐਕਸਕਿਊਜ਼ ਇਹ ਹੀ ਕਿ ਅਸੀਂ ਬੱਚੇ ਜਿਹੜੇ ਉਹ ਰੈਸਟੀਕੇਟ ਕਰਤੇ, ਸਸਪੈਂਡ ਕੀਤੇ ਹੋਏ ਆ, ਬੱਚੇ ਸਕੂਲ ਨਹੀਂ ਆਉਣਗੇ ਤੇ ਅਸੀਂ ਕੋਈ ਨਹੀਂ, ਦੇਖਦੇ ਆ, ਕਰਦੇ ਆ, ਦੇਖਦਿਆਂ ਕਰਦਿਆਂ ਨੂੰ ਆਹ ਵਾਲਾ ਕਾਂਡ ਹੋ ਗਿਆ।
ਤੇ ਇਹਨਾਂ ਨੂੰ ਮੈਡਮ ਨੇ ਇਹ ਸੁਝਾਅ ਦਿੱਤਾ ਵਾ ਵੀ ਅਸੀਂ ਮਤਲਬ ਤੁਸੀਂ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜਾ ਕਿ ਬਾਹਰ ਕੋਈ ਬੱਚੇ ਜਿਹੜੇ ਬਾਹਰੋਂ ਆਣ ਕੇ ਖਲੋਂਦੇ ਨੇ ਤੇ ਜਿਹੜੇ ਮਤਲਬ ਇੱਥੇ ਆਣ ਕੇ ਝਗੜਾ ਕਰਦੇ ਆ, ਅੱਗੋਂ ਤੇ ਝਗੜਾ ਨਾ ਹੋਵੇ। ਔਰ ਮੇਰਾ ਨਾਮ ਸੁਲੱਖਣ ਸਿੰਘ ਆ। ਸਾਡੇ ਬੱਚੇ ਜਿਹੜੇ ਇੱਥੇ ਸਕੂਲ ਵਿੱਚ ਪੜ੍ਹਦੇ ਆ ਔਰ ਅਸੀਂ ਰੋਜ਼ ਦਾ ਮਾਹੌਲ ਇੱਥੋਂ ਦਾ ਵੇਖਦੇ ਹਾਂ ਕਿ ਬਾਹਰ ਬੱਚੇ ਬਾਹਰੋਂ ਵੀ ਆਣ ਕੇ ਇੱਥੇ ਖਲੋਂਦੇ ਨੇ ਔਰ ਗੜਬੜ ਕਰਦੇ ਆ, ਝਗੜਾ ਕਰਦੇ ਆ। ਤੇ ਅਸੀਂ ਤੇ ਇਹਨਾਂ ਨੂੰ ਮੈਡਮ ਨੇ ਇਹ ਸੁਝਾਅ ਦਿੱਤਾ ਵਾ ਵੀ ਅਸੀਂ ਮਤਲਬ ਤੁਸੀਂ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜਾ ਕਿ ਬਾਹਰ ਕੋਈ ਬੱਚੇ ਜਿਹੜੇ ਬਾਹਰੋਂ ਆਣ ਕੇ ਖਲੋਂਦੇ ਨੇ ਤੇ ਜਿਹੜੇ ਮਤਲਬ ਇੱਥੇ ਆਣ ਕੇ ਝਗੜਾ ਕਰਦੇ ਆ, ਅੱਗੋਂ ਤੇ ਝਗੜਾ ਨਾ ਹੋਵੇ। ਦੂਸਰੀ ਗੱਲ ਅਸੀਂ ਸੁਝਾਅ ਇਹਨਾਂ ਨੂੰ ਦਿੱਤਾ ਵੀ ਜਿਹੜੇ ਬੱਚੇ ਅੰਦਰ ਜਾਂਦੇ ਆ ਜਾਂ ਤਿੰਨ ਚਾਰ ਕਲਾਸਾਂ ਦੇ ਵੱਡੀਆਂ ਦੇ, ਉਹ ਆਪਣੇ ਆਪਣੇ ਮਤਲਬ ਇਹਨਾਂ ਦੇ ਬੈਗ ਚੈੱਕ ਕੀਤੇ ਜਾਣ। ਦੂਸਰਾ ਜਿਹੜੇ ਆਪਣੇ ਮੋਬਾਈਲ ਨਾਲ ਲੈ ਕੇ ਆਉਂਦੇ, ਆਪਣੇ ਜਿਹੜੇ ਆਪਣੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਨ। ਅਸੀਂ ਤਾਂ ਉਹਨਾਂ ਨੂੰ ਬਾਰ-ਬਾਰ ਇਹੋ ਹੀ ਬੇਨਤੀ ਕੀਤੀ ਆ ਵੀ ਅੱਗੇ ਤੋਂ ਇਹ ਮਾਹੌਲ ਜਿਹੜਾ ਵਾ ਨਹੀਂ ਹੋਣਾ ਚਾਹੀਦਾ, ਤਾਂ ਕਿ ਮਤਲਬ ਤੁਹਾਡੇ ਸਕੂਲ ਦਾ ਮਾਹੌਲ ਖਰਾਬ ਹੋਵੇ, ਸਾਡੇ ਵੀ ਬੱਚਿਆਂ ਦੇ ਵਿੱਚ ਡਰ ਸਹਿਮ ਜੇ ਉਹ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਗੱਲਬਾਤ ਨਾ ਹੋਵੇ ਕਿ ਜਿਹਦੇ ਨਾਲ ਮਤਲਬ ਮਾਹੌਲ ਜਿਹੜਾ ਵਾ ਤੁਹਾਡਾ ਖਰਾਬ ਹੋਵੇ। ਮੈਂ ਇਹ ਤੇ ਗੱਲ ਕਹੂੰਗਾ ਵੀ ਇਹ ਇਹਨਾਂ ਦੀ ਆਪਣੀ ਹਰਕਤ, ਗਲਤ ਹਰਕਤ ਕਰਕੇ ਹੀ ਹੋਇਆ ਵਾ ਇਹ ਜੋ ਵੀ ਆ। ਜੇ ਇਹਨਾਂ ਨੇ ਪਹਿਲਾਂ ਅਰੇਂਜਮੈਂਟ ਕੀਤਾ ਹੁੰਦਾ ਤੇ ਅੱਜ ਇਹ ਕੰਮ ਨਾ ਹੁੰਦਾ। ਅਸੀਂ ਇਹ ਤੇ 10-15 ਦਿਨ ਪਹਿਲੋਂ ਵੀ ਆਣ ਗਿਆ ਤਾਂ ਜਿੱਦਾਂ ਦੱਸਿਆ ਮੈਡਮਾਂ ਨੇ ਵੀ ਇੱਥੇ ਮਤਲਬ ਅੱਗੇ ਵੀ ਅਸੀਂ ਇਹਨਾਂ ਨੂੰ ਸ਼ਿਕਾਇਤ ਕੀਤੀ ਵੀ ਤੁਹਾਡੇ ਇੱਥੇ ਝਗੜਾ ਹੋਇਆ, ਤੇ ਜੇ ਉਹ ਝਗੜੇ ਨੂੰ ਮਤਲਬ ਮੁੱਖ ਰੱਖਦੇ ਹੋਏ ਜੇ ਕਿ ਸਿਕਿਉਰਿਟੀ ਉੱਧਰ ਨਹੀਂ ਲਾ ਦਿੰਦੇ ਤੇ ਆਪੇ ਦੁਬਾਰਾ ਦੁਬਾਰਾ ਨਾ ਵਾਰਦਾਤ ਹੁੰਦੀ।
ਮੇਰਾ ਨਾਮ ਸੰਧਿਆ ਹੈ, ਅਚਲੀ ਗੇਟ ਤੋਂ। ਮੇਰੀ ਬੇਟੀ ਔਰ ਬੇਟਾ 10 ਸਾਲ ਤੋਂ ਇੱਥੇ ਪੜ੍ਹ ਰਹੇ ਨੇ। ਬੇਟੀ 7th 'ਚ ਹੈ, ਬੇਟਾ 5th 'ਚ ਹੈ। ਬੇਟੀ ਨੇ ਔਰ ਬੇਟੇ ਨੇ ਇਹ ਸਭ ਕੁਝ ਲਾਈਵ ਦੇਖਿਆ। ਜਦੋਂ ਗੋਲੀ ਚੱਲੀ ਹੈ, ਬੇਟੀ ਮੇਰੀ ਉੱਥੇ ਖੜੀ ਸੀ ਜਿੱਥੇ ਗੋਲੀ ਚਲਾ ਰਿਹਾ ਜੋ ਵੀ ਲੜਕਾ ਸੀ, ਬੇਟਾ ਵੀ ਉੱਥੇ ਖੜਾ ਸੀ। ਜਦੋਂ ਬੇਟੇ ਨੇ ਦੇਖਿਆ ਕਿ ਆਵਾਜ਼ ਆਈ ਹੈ ਠਾਹ ਦੀ, ਤੇ ਬੱਚੇ ਨੇ ਦੇਖਿਆ ਕਿ ਕੁਝ ਹੋ ਗਿਆ, ਗੋਲੀ ਚੱਲ ਗਈ ਹੈ ਉਹ ਭਾਈ ਦੇ, ਜਿਹੜਾ ਬੇਟਾ ਚੱਲੀ ਹੈ ਜਿਹਦੇ ਗੋਲੀ, ਉਹ ਨੀਚੇ ਪੈ ਗਿਆ, ਉਹਨੇ ਧੌਣ ਥੱਲੇ ਸੁੱਟਤੀ ਹੈ। ਮੇਰਾ ਬੇਟਾ ਪਿੱਛੇ ਦਾ ਪਿੱਛੇ ਬੈਕ ਪੈ ਗਿਆ, ਡਰ ਨਾਲ ਸਹਿਮ ਗਿਆ ਜਾਂ ਬੇਹੋਸ਼ ਹੋ ਗਿਆ, ਉਹ ਮੈਨੂੰ ਨਹੀਂ ਪਤਾ। ਮੇਰੀ ਬੇਟੀ ਕਹਿ ਰਹੀ ਸੀ, "ਮੰਮਾ, ਹੇਮੰਤ ਨੀਚੇ ਡਿੱਗ ਗਿਆ।"
ਮੇਰੇ ਬੱਚੇ ਨੇ ਆਪਣੀ ਅੱਖਾਂ ਨਾਲ ਇਹ ਲਾਈਵ ਦੇਖਿਆ, ਉਹ ਸਾਰੀ ਰਾਤ ਨਹੀਂ ਸੁੱਤਾ। ਉਹਦੀ ਵਜ੍ਹਾ ਨਾਲ ਆਪਾਂ ਵੀ ਨਹੀਂ ਸੁੱਤੇ ਕਿ ਬੱਚੇ ਨੇ ਇਹ ਕੁਝ ਦੇਖ ਲਿਆ। ਹੁਣ ਮੇਰੇ ਬੇਟੇ ਦੇ ਦਿਮਾਗ 'ਚੋਂ ਇਹ ਗੱਲ ਨਿਕਲੇਗੀ? ਜੇ ਸਕੂਲ ਵਾਲੇ ਪਹਿਲੇ ਹੀ ਸੋਚਦੇ ਕਿ ਜਿਹਨਾਂ ਬੱਚਿਆਂ ਦਾ ਝਗੜਾ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਤੇ ਆਹ ਗੱਲ ਨਹੀਂ ਸੀ ਹੋਣੀ।
ਕੋਈ ਪਹਿਲਾਂ ਤੁਸੀਂ ਕੰਪਲੇਂਟ ਕਿਸੇ ਨੇ ਕੀਤੀ ਇੱਥੇ ਵੀ ਇੱਥੇ ਝਗੜਾ ਹੁੰਦਾ?
ਆਪਾਂ ਬਹੁਤ ਕੀਤੀਆਂ ਜੀ।
ਹਾਂਜੀ, ਬਹੁਤ ਕੀਤੀ।
ਤੁਹਾਡੀ ਮੇਨ ਅੱਜ ਸ਼ਿਕਾਇਤ ਕੀ ਹੈ ਸਕੂਲ ਨਾਲ?
ਵੀ ਆਹ ਘੱਟੋ ਘੱਟ ਬੱਚੇ ਜਿਨ੍ਹਾਂ ਨੇ ਇਹ ਝਗੜਾ ਕੀਤਾ ਏ, ਉਹਨਾਂ ਨੂੰ ਬਾਹਰ ਤੇ ਕੱਢ ਦੇਣ ਸਕੂਲ ਤੋਂ, ਦੇਖ ਤੇ ਲੈਣ, ਸਿਕਿਉਰਿਟੀ ਗਾਰਡ ਕੋਈ ਰੱਖਣ ਜਾਂ ਜਿੱਥੇ ਬੱਚੇ ਖੜੇ ਹੋ ਰਹੇ, ਝੁੰਡ ਬਣ ਰਿਹਾ ਬੱਚਿਆਂ ਦਾ, ਉੱਥੇ ਕੋਈ ਟੀਚਰਸ ਜਾਂ ਕੋਈ ਸਰ ਉੱਥੇ ਖੜਾ ਤੇ ਹੋਵੇ ਵੀ ਬੱਚੇ ਬਾਹਰ ਦੇ ਕਿਉਂ ਇੱਥੇ ਆਣ ਕੇ ਖੜੇ ਹੋਏ ਨੇ।
10 ਦਿਨ ਪਹਿਲਾਂ ਜਿਹੜੀ ਸਕੂਲ 'ਚ ਲੜਾਈ ਹੋਈ ਹੈ ਨਾ, ਉਹਦੇ ਲਈ ਸਾਡੇ ਬੱਚਿਆਂ ਨੇ ਸਾਨੂੰ ਘਰ ਜਾ ਕੇ ਦੱਸਿਆ ਕਿ ਬਹੁਤ ਜ਼ਿਆਦਾ ਲੜਾਈ ਹੋਈ ਆ। ਅਸੀਂ 3-4 ਦਿਨ ਬਾਅਦ ਆਏ ਹਾਂ। ਅਸੀਂ ਕਲੈਰੀਕਲ ਆਫਿਸ ਵਿੱਚ ਗੱਲ ਕੀਤੀ ਹੈ ਕਿ ਇੱਕ ਸਿਕਿਉਰਿਟੀ ਗਾਰਡ ਚਾਹੀਦਾ ਵਾ। ਉਹਨਾਂ ਦਾ ਐਕਸਕਿਊਜ਼ ਇਹ ਹੀ ਕਿ ਅਸੀਂ ਬੱਚੇ ਜਿਹੜੇ ਉਹ ਰੈਸਟੀਕੇਟ ਕਰਤੇ, ਸਸਪੈਂਡ ਕੀਤੇ ਹੋਏ ਆ, ਬੱਚੇ ਸਕੂਲ ਨਹੀਂ ਆਉਣਗੇ। ਤੇ ਅਸੀਂ ਕੋਈ ਨਹੀਂ, ਦੇਖਦੇ ਹਾਂ, ਕਰਦੇ ਹਾਂ, ਦੇਖਦਿਆਂ ਕਰਦਿਆਂ ਨੂੰ ਆਹ ਵਾਲਾ ਕਾਂਡ ਹੋ ਗਿਆ।
ਹੁਣ ਤੁਸੀਂ ਅੰਦਰ ਗਏ ਸੀ, ਕੀ ਪ੍ਰਬੰਧਕਾਂ ਵੱਲੋਂ ਤੁਹਾਨੂੰ ਕਿਹਾ ਗਿਆ ਵਾ, ਕੀ ਆਸ਼ਵਾਸਨ ਦਵਾਇਆ ਗਿਆ?
ਉਹਨਾਂ ਵੱਲੋਂ ਸਾਨੂੰ ਇਹੀ ਕਿ ਪੁਲਿਸ ਦੀ ਵੀ ਫੈਸਿਲਿਟੀ ਦੇਣਗੇ ਤੇ ਸਿਕਿਉਰਿਟੀ ਗਾਰਡ ਦੀ ਵੀ ਦੇਣਗੇ। ਦੇਖੋ ਅੱਗੇ ਉਹ ਕੀ ਕਰਦੇ, ਅਸੀਂ ਵੀ ਇੱਥੇ ਹੁਣ ਫੇਰਾ ਰੱਖਾਂਗੇ।
ਕੋਈ ਤੁਸੀਂ ਟਾਈਮ ਦਿੱਤਾ ਆਪਣੇ ਪੇਰੈਂਟਸ ਨੇ ਉਹਨਾਂ ਨੂੰ ਵੀ ਤੁਸੀਂ ਗਾਰਡ ਰੱਖੋ ਇੱਥੇ ਜਾਂ ਕਿੱਦਾਂ, ਉਸ ਤੋਂ ਬਾਅਦ ਅਗਲਾ ਐਕਸ਼ਨ?
ਉਹ ਤਾਂ ਪਹਿਲਾਂ ਵੀ ਸਾਡੀ ਇਹੀ ਗੱਲ ਚੱਲ ਰਹੀ ਹੈ। ਹੁਣ ਜਦੋਂ ਮੇਨ ਪ੍ਰਿੰਸੀਪਲ ਆਉਣਗੇ, ਉਹੀ ਕਰਨਗੇ। ਸਾਡੀ ਮੰਗ ਇਹ ਵੀ ਆ ਕਿ ਇੱਕ ਅੱਛੇ ਪ੍ਰਿੰਸੀਪਲ ਨੂੰ ਇੱਥੇ ਹਾਇਰ ਕੀਤਾ ਜਾਵੇ, ਸੋਲਿਡ।
ਘਟਨਾ ਵਾਪਰੀ।
ਉਹਨਾਂ ਨੇ ਜੋ ਸੁਝਾਅ ਦਿੱਤੇ, ਅਸੀਂ ਉਹ ਸੁਝਾਅ ਨੋਟ ਕਰ ਲਏ, ਅਸੀਂ ਉਹਨਾਂ 'ਤੇ ਅਮਲ ਕਰਾਂਗੇ ਪੂਰਾ ਪੂਰਾ।
ਕੱਲ੍ਹ ਜਿਹੜੀ ਘਟਨਾ ਹੋਈ ਹੈ, ਕੋਈ ਬੱਚਾ ਇਨਵੋਲਵ ਸੀ ਤੁਹਾਡੇ ਸਕੂਲ ਦਾ?
ਨਹੀਂ, ਸਾਡੇ ਸਕੂਲ ਦਾ 'ਚ ਕੋਈ ਬੱਚਾ ਨਹੀਂ ਸੀ।